ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਗੁਰਦੁਆਰਾ ਟਿੱਬਾ ਸਾਹਿਬ, ਮਹਿਤਾ ਰੋਡ, ਵੱਲਾ ਵਿਖੇ ਜਥੇਦਾਰ ਬਾਬਾ ਬਲਦੇਵ ਸਿੰਘ ਜੀ, ਮੁਖੀ ਮਿਸ਼ਨ ਸ਼ਹੀਦ ਤਰਨਾ ਦਲ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਬਾਬਾ ਮੇਜਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਪ੍ਰਗਟ ਸਿੰਘ ਜੀ, ਬਾਬਾ ਪੰਜਾਬ ਸਿੰਘ ਜੀ ਸਮੇਤ ਨਿਹੰਗ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਧਾਰਮਿਕ ਸ਼ਖਸੀਅਤਾਂ ਨੇ ਹਾਜ਼ਰੀ ਭਰੀ, ਜਿਨ੍ਹਾਂ ਨੂੰ ਬਾਬਾ ਬਲਦੇਵ ਸਿੰਘ ਜੀ ਵੱਲੋਂ ਸਰੋਪੇ ਭੇਟ ਕੀਤੇ ਗਏ।
ਪਰ ਅਸੀਂ ਇੱਕ ਬਹੁਤ ਜ਼ਿਆਦਾ ਸੰਥਲੜੀ ਸਟੇਟ ਤੇ ਆ ਗਏ ਆ। ਕੋਈ ਨਾ ਹਾਲੇ ਨਿੱਤ ਨੇ ਰਹਿ ਗਿਆ ਬੱਲੇ, ਕੁੱਖ ਵੀ ਨਹੀਂ ਰਹਿ ਗਿਆ, ਰਗੜਾ ਹੀ ਕੋਲ ਆ ਕੇ ਖਾਣੇ ਮਰਜ਼ਾਦਾ ਨਾਲ ਜਿੰਨੇ ਨੇ ਆ ਨਵੇਂ ਬਣੇ ਆ ਨਾ, ਮਰਜ਼ਾਦਾ ਨਾਲ ਰਗੜਾ ਲਾ ਲਓ। ਆਹ ਮੈਨੂੰ ਵਿਖਾ ਦੇ ਇਹੋ ਕੰਪੀਟੀਸ਼ਨ ਚੱਲੇ ਧੋੜਾ ਰਹਿਣ ਦਿੰਦੇ ਆ। ਜਪਜੀ ਸਾਹਿਬ ਦਾ ਪਾਠ ਸੁਣਾਓ, ਰਹਿਰਾਸ ਦਾ ਪਾਠ ਸੁਣਾਓ। ਉਹਨੂੰ ਇੱਕੀ ਸੌ ਰੁਪਈਆ ਨਾਮ ਦਊ ਜਿਹੜਾ ਜਪਾਨੀ ਕੰਠ ਰਹਿਰਾਸ ਤੇ ਜਪਜੀ ਸਾਹਿਬ ਦੀ ਬਾਣੀ।
ਤੂੰ ਵੀ ਆ ਜਾ। ਥੋੜਾ ਪਿੱਛੇ ਪਿੱਛੇ ਥੋੜੇ ਖੁੱਲੇ ਖੁੱਲੇ ਕਰ ਲਓ।
ਆਸਾ ਤੈਨੂੰ ਮਿਲ ਗਿਆ ਸੀ।
ਬਾਬਾ ਜੀ।
ਆ ਫੜੋ ਪਾਪੇ। ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਰਾਮ ਕਲੀ ਮਹੱਲਾ।
ਬਾਬਾ ਨਰਵੈਰ ਸਿੰਘ ਜੀ, ਫਤਿਹਗੜ੍ਹ ਸ਼ੁਕਰ ਚੱਕ। ਚੱਲ। ਸਾਡੇ ਵਿੱਚ ਮੌਜੂਦ ਹਨ ਗੁਰਦੁਆਰਾ ਟਿੱਬਾ ਸਾਹਿਬ ਦੇ ਬਾਬਾ ਬਲਦੇਵ ਸਿੰਘ ਜਥੇਦਾਰ, ਮੁੱਖ ਜਥੇਦਾਰ ਦੇ ਮਾਤਾ ਜੀ ਬੀਬੀ ਜਗੀਰ ਕੌਰ ਜੀ, ਜਿਹੜੇ ਸਾਨੂੰ ਅੱਜ ਦੱਸਣਗੇ ਕਿ ਇਹ ਕਦੋਂ ਤੋਂ ਲੈ ਕੇ ਤੇ ਕਦੋਂ ਤੱਕ ਇਹ ਜਿਹੜਾ ਜੋੜ ਮੇਲਾ ਮਨਾਉਂਦੇ ਆ ਰਹੇ ਹਨ। ਹਾਂਜੀ ਮਾਤਾ ਜੀ।
ਚਾਲੀ ਸਾਲ ਹੋ ਗਏ ਆ ਜੀ ਸਾਨੂੰ ਇੱਥੇ ਬੈਠਿਆਂ ਨੂੰ, ਜੋੜ ਮੇਲਾ ਮਨਾਉਂਦਿਆਂ ਨੂੰ।
ਅੱਜ ਮੇਲੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਨਿੰਦਰ ਸਿੰਘ ਜੀ, ਮੀਤ ਜਥੇਦਾਰ ਤਰਨਾ ਦਲ ਵੱਲਾ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਦਰੋਂ ਘਰੋਂ ਵਰਸਾਏ ਹੋਏ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਮਿਸਲ ਜਿਹੜੀ ਹੈ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਵੱਲਾ, ਉਹਨਾਂ ਦੀ ਸਰਪ੍ਰਸਤੀ ਹੇਠ ਚਲਾਈ ਜਾ ਰਹੀ ਆ।
ਪਿੱਠ ਨਹੀਂ ਕਰਨੀ ਇੱਧਰ, ਪਿੱਠ ਨਹੀਂ ਕਰਨੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬਾਬਾ ਜੀ। ਅੱਜ ਗੁਰਦੁਆਰਾ ਟਿੱਬਾ ਸਾਹਿਬ ਪਾਤਸ਼ਾਹੀ ਨੌਵੀਂ ਵੱਲਾ ਵਿਖੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸਾਲਾਨਾ ਪਵਿੱਤਰ ਜੋੜ ਮੇਲਾ, ਜਿਹੜਾ ਹਰ ਸਾਲ ਦੀ ਤਰ੍ਹਾਂ ਪੰਥ ਦੀ ਮਾਇਆ ਨਾਜ ਹਸਤੀ ਸਿੰਘ ਜਥੇਦਾਰ ਬਾਬਾ ਬਲਦੇਵ ਸਿੰਘ ਵੱਲੇ ਵਾਲਿਆਂ ਵੱਲੋਂ ਤੇ ਸਮੁੱਚੀਆਂ ਰੰਗਰੇਟਾ ਸਿੰਘ ਜਥੇਬੰਦੀਆਂ ਵੱਲੋਂ ਨਾਲ ਹੋਰ ਸਾਡੇ ਮਹਾਂਪੁਰਖ ਬਾਬਾ ਬਕਾਲੇ ਵਾਲੇ ਬਾਬਾ ਜੋਗਾ ਸਿੰਘ ਵੱਲੋਂ ਬਾਬਾ ਮਹਿਰ ਸਿੰਘ ਜੀ ਨੇ ਹਾਜ਼ਰੀ ਭਰੀ। ਸਾਰੇ ਮੁਖੀ ਸਾਹਿਬਾਨ ਨੇ ਇੱਥੇ ਹਾਜ਼ਰੀ ਭਰ ਕੇ ਸੋ ਇੱਕ ਵੱਡਾ ਦਲ ਪੰਥ ਨੂੰ ਸਹਿਯੋਗ ਦਿੱਤਾ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਵੱਲੇ ਵਾਲਿਆਂ ਨੂੰ। ਤੇ ਸਾਰੇ ਹੀ ਜਿੱਦਾਂ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਵੇਰੇ ਹਾਜ਼ਰੀ ਲਵਾ ਕੇ ਹੀ ਯੂਪੀ ਗਏ, ਉਹ ਉਹਨਾਂ ਦੇ ਘੋੜਸਵਾਰ, ਸਾਰੀ ਫੌਜ, ਹੋਰ ਸਾਰੇ ਮਹਾਂਪੁਰਖ ਜਿਹੜੇ ਆਏ ਆ, ਤੇ ਤਿਆਰ ਬਰ ਤਿਆਰ ਪਹਿਰੇ ਵਿੱਚ ਮਹੱਲਾ ਜਿਹੜਾ ਉਹ ਅੱਜ ਕੱਢਿਆ ਗਿਆ। ਦਾਸ ਜਥੇਦਾਰ ਬਾਬਾ ਹਰਜਿੰਦਰ ਸਿੰਘ ਸ੍ਰੀ ਮੁਕਤਸਰ ਸਾਹਿਬ, ਸਾਰੇ ਮਹਾਂਪੁਰਖਾਂ ਦੀ ਹਾਜ਼ਰੀ ਜਿਹੜੀ ਪਹਿਲਾਂ ਲੱਗ ਚੁੱਕੀ ਆ, ਹੁਣ ਗੱਤਕੇ ਦਾ ਅਖਾੜਾ ਲੱਗਾ, ਘੋੜ ਦੌੜ ਹੋਈ ਆ। ਤੇ ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਨੂੰ ਬੇਨਤੀ ਹੈ ਗੁਰੂ ਕੇ ਖਾਲਸੇ ਵੱਲੋਂ ਕਿ ਗੁਰੂ ਕੀ ਬਾਣੀ ਤੇ ਬਾਣੇ ਨਾਲ ਜੁੜ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਵੱਡੀਆਂ ਖੁਸ਼ੀਆਂ ਜਿਹੜੀਆਂ ਵਾ ਉਹ ਲੈਣਾ ਕਰੀਏ। ਸੋ ਇੱਥੇ ਦਾਸ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਮੇਲਾ ਜਿਹੜਾ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਤਰਨਾ ਦਲ, ਜੋ ਗੁਰਦੁਆਰਾ ਟਿੱਬਾ ਸਾਹਿਬ ਮਹਿਤਾ ਰੋਡ, ਜਿੱਥੇ ਮਹਾਰਾਜ ਗੁਰੂ ਨਾਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਗਰ ਦੇ ਵਿੱਚ ਆਏ ਤੇ ਮਹਾਰਾਜ ਨੇ ਵਰਦਾਨ ਦਿੱਤਾ, ਵੱਲਾ ਗੁਰੂ ਕਾ ਗੱਲਾ ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਜੋ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦਾ ਅੱਜ ਪ੍ਰਕਾਸ਼ ਪੁਰਬ ਦੇ ਯਾਦ ਵਿੱਚ ਮਨਾਇਆ ਗਿਆ ਸਾਲਾਨਾ ਜੋੜ ਮੇਲਾ, ਜੋ ਕਿ ਪੰਜ ਦਸੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਜੰਗੀ ਪੱਧਰ ਤੇ, ਵੱਡੀ ਪੱਧਰ ਤੇ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਸ਼ਮੂਲੀਅਤ ਕਰਨਗੀਆਂ ਤੇ ਬਹੁਤ ਵੱਡੀ ਪੱਧਰ ਤੇ ਬਾਬਾ ਜੀ ਦਾ ਗੁਰਪੁਰਬ ਮਨਾਇਆ ਜਾਏਗਾ ਸ਼੍ਰੋਮਣੀ ਬਾਬਾ ਜੀਵਨ ਸਿੰਘ ਜੀ ਦਾ। ਇੱਥੇ ਜਿੰਨੇ ਵੀ ਸਤਿਕਾਰਯੋਗ ਜਥੇਬੰਦੀਆਂ ਦੇ ਜਥੇਦਾਰ ਆਏ ਆ, ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਜਥੇਦਾਰ ਬਾਬਾ ਪੰਜਾਬ ਸਿੰਘ ਜੀ, ਜਥੇਦਾਰ ਬਾਬਾ ਖੜਕ ਸਿੰਘ ਜੀ, ਜਥੇਦਾਰ ਬਾਬਾ ਬਲਦੇਵ ਸਿੰਘ ਮੋਹਤਾਪੁਰੀਆ ਤੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਮਜੀਠਾ ਰੋਡ ਵਾਲੇ ਤੇ ਉਹ ਨਾਮ ਲੇਵਾ ਸੰਗਤਾਂ ਇੱਥੇ ਪੁੱਜੀਆਂ। ਕਵੀਸ਼ਰ ਜਥੇ, ਢਾਡੀ ਜਥੇ ਤੇ ਜਿੰਨੇ ਪ੍ਰਾਣੀਆਂ ਨੇ ਅੰਮ੍ਰਿਤ ਛਕਣਾ ਸੀ, ਉਹਨਾਂ ਨੂੰ ਅੰਮ੍ਰਿਤ ਸੰਸਾਰ ਵੀ ਹੋਇਆ, ਛਕਾਇਆ ਗਿਆ। ਸੋ ਗਾੜੀ ਇਹੋ ਹੀ ਮੇਰੀ ਬੇਨਤੀ ਆ, ਜਿੰਨੀਆਂ ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਵਸਦੀਆਂ ਪੰਜਾਬ 'ਚ, ਕਿ ਪੰਜ ਦਸੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਹੁਮ ਹੁਮਾ ਕੇ ਜਿਨ੍ਹਾਂ ਕੋਲ ਟਰਾਲੀਆਂ, ਜਿਨ੍ਹਾਂ ਕੋਲ ਬੱਸਾਂ, ਟਰੱਕ ਆ, ਜਿਨ੍ਹਾਂ ਨੂੰ ਵੀ ਮਹਾਰਾਜ ਨੇ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਧਨ ਦਿੱਤੇ ਆ, ਉਹ ਸ੍ਰੀ ਅਨੰਦਪੁਰ ਸਾਹਿਬ ਪੰਜ ਦਸੰਬਰ ਨੂੰ ਪਹੁੰਚਣ। ਉੱਥੇ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਜੰਗੀ ਪੱਧਰ ਤੇ ਮਨਾਇਆ ਜਾਏਗਾ।
ਇਹ ਪੰਜਾਬ ਲੈਵਲ ਤੇ ਹੋਊਗਾ ਮੇਲਾ ਉੱਥੇ?
ਨਹੀਂ, ਅਸੀਂ ਤੇ ਭਾਰਤ ਲੈਵਲ ਤੇ ਕਹਿ ਰਹੇ ਆ।
ਭਾਰਤ ਲੈਵਲ ਤੇ, ਇੰਡੀਆ ਲੈਵਲ ਤੇ, ਮਤਲਬ ਦੇਸ਼ ਵਿਦੇਸ਼ ਤੋਂ ਵੀ ਲੋਕ
ਹਾਂਜੀ ਹਾਂਜੀ ਹਾਂਜੀ, ਦੇਸ਼ਾਂ ਵਿਦੇਸ਼ਾਂ ਤੋਂ ਵੀ ਹੋਣ। ਸ਼ਹੀਦ ਜਿਹੜੇ ਆ ਉਹ ਸਾਂਝੇ ਹੁੰਦੇ ਆ, ਸਰਮਾਇਆ ਹੁੰਦੇ ਆ ਕੌਮ ਦੇ।
ਸਾਂਝੇ ਹੁੰਦੇ ਆ ਜੀ। ਠੀਕ ਹੈ ਜੀ, ਰੰਗਰੇਟੇ ਗੁਰੂ ਕੇ ਬੇਟੇ।
ਹਾਂਜੀ ਹਾਂਜੀ, ਕਿਉਂਕਿ ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਆਏ ਦਿੱਲੀ ਤੋਂ ਤੇ ਉਹਨਾਂ ਦਾ ਪ੍ਰਕਾਸ਼ ਪੁਰਬ ਉੱਥੇ ਜੰਗੀ ਪੱਧਰ ਤੇ ਮਨਾਇਆ। ਵਾਹਿਗੁਰੂ ਸਾਹਿਬ, ਵਾਹਿਗੁਰੂ।
ਬਾਬਾ ਜੀ ਫਤਿਹ ਬੁਲਾਓ ਗੱਜ ਕੇ ਜਰਾ ਕਰੀ।
ਕਰਮ ਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਗੋਰ ਭਰਿਆ ਫਤਿਹ ਖਾਲਸੇ ਦੇ।
ਫਤਿਹ ਪਾਵੇ, ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਮਨ ਨੂੰ ਪਾਵੇ। ਫਤਿਹ ਪਾਵੇ, ਨਿਹਾਲ ਹੋ ਜਾਵੇ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ।